ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਧੌਲਾ, ਇਹ ਪਿੰਡ ਬਰਨਾਲੇ ਜ਼ਿਲ੍ਹੇ ਦਾ। ਬਠਿੰਡੇ ਤੋਂ ਬਰਨਾਲੇ ਨੂੰ ਜਿਹੜਾ ਹਾਈਵੇ ਆਉਂਦਾ ਦੱਸੋ, ਉਸ ਹਾਈਵੇ ਤੋਂ 3 ਕਿਲੋਮੀਟਰ ਸਾਈਡ ਤੇ ਹਟਵਾਂ ਪਿੰਡ ਤਪਾ ਇਹਦੇ ਨੇੜੇ ਰਹਿ ਜਾਂਦਾ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਆ ਦੱਸੋ, ਬਾਈ ਹੋਰੀ ਵਪਾਰ ਦਾ ਕੰਮ ਕਰਦੇ ਆ ਤੇ ਇਹਨਾਂ ਕੋਲ ਰੂਟੀਨ 'ਚ ਗਾਵਾਂ ਤੇ ਨਾਲ ਮੱਝਾਂ ਵਿਕਰੀ ਵਾਲੀਆਂ ਹੁੰਦੀਆਂ। ਅੱਜ ਦੀ ਵੀਡੀਓ ਦੇ ਟੋਟਲ 8 ਨਗ ਤੁਹਾਨੂੰ ਦਿਖਾਉਣੇ ਆ, ਜਿਹਦੇ ਚੋਂ 6 ਗਾਵਾਂ ਤੇ 2 ਮੱਝਾਂ। ਗਾਵਾਂ ਦੇ ਵਿੱਚੋਂ ਦੱਸੋ 4 ਗਾਵਾਂ ਸੂਈਆਂ ਸਵਾਈਆਂ, 2 ਗੱਭਣ ਗਾਵਾਂ। ਮੱਝਾਂ ਵਾਲੇ ਪਾਸੇ ਜਦੋਂ ਨਿਗਾਹ ਮਾਰਾਂਗੇ ਤਾਂ ਇੱਕ ਮੱਝ ਗੱਭਣ ਦੀਂਦੀ ਹੈ ਤੇ ਇੱਕ ਤਾਜੀ ਸੂਈ ਵੀ ਹੈ। ਸੋ ਬੇਨਤੀ ਹਰੇਕ ਵੀਡੀਓ 'ਚ ਕਰੀਦੀ ਹੈ ਵੀ ਪਸ਼ੂ ਜਿਹੜਾ ਤੁਸੀਂ ਖਰੀਦਣਾ ਚਾਹੁੰਦੇ ਹੋ ਉਹਦੀ ਤਸੱਲੀ ਤੁਸੀਂ ਕਰਨੀ ਹੈ ਤੇ ਆਪਦੀ ਸਮਝ ਨਾਲ ਖਰੀਦਣਾ ਹੈ। ਖਾਸ ਕਰਕੇ ਸੂਏ ਸਵਾਏ ਪਸ਼ੂ ਦਾ ਜਿੰਨਾ ਦੁੱਧ ਦੱਸਿਆ ਜਾਂਦਾ ਉਹ ਮਾਲਕ ਦੇ ਘਰੇ ਹੀ 2 ਟਾਈਮ ਚੋਲਿਆ ਕਰੋ, ਉਸ ਤੋਂ ਬਾਅਦ ਤੁਹਾਡੀ ਸੇਵਾ ਤੇ ਹੈ ਤੁਸੀਂ ਉਸ ਪਸ਼ੂ ਤੋਂ ਕਿੰਨਾ ਦੁੱਧ ਲੈਂਦੇ ਹੋ। ਸੋ ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਸ਼ੁਰੂਆਤ। ਪਹਿਲੇ ਨੰਬਰ ਤੇ ਇੱਕ ਸੂਈ ਸਵਾਈ ਗਾਂ ਖੜੀ ਹੈ ਇਸੇ ਤੋਂ, ਉਸ ਤੋਂ ਬਾਅਦ ਤੁਹਾਨੂੰ ਕੁਛ ਨਗ ਹੋਰ ਦਿਖਾਊਂਗਾ। ਸੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਤੁਸੀਂ ਦੇਖਦੇ ਰਹੋ। ਪਹਿਲੇ ਨੰਬਰ ਵਾਲੀ ਗਾਂ ਤੋਂ ਸ਼ੁਰੂਆਤ ਇਸ ਵੀਡੀਓ ਦੀ ਕਰ ਲੈਂਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ। ਸਤਿ ਸ੍ਰੀ ਅਕਾਲ।
ਨਾਮ ਆਪਣਾ ਦੱਸਿਓ ਬਾਈ।
ਨਾਮ ਵੀਰੇ ਜਸਵਿੰਦਰ ਸਿੰਘ ਹੈ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਜਸਵਿੰਦਰ ਬਾਈ, ਅੱਜ ਆਪਾਂ 8 ਨਗ ਦਿਖਾਉਣੇ ਆ, 6 ਗਾਵਾਂ 2 ਮੱਝਾਂ।
6 ਗਾਵਾਂ ਦਿਖਾਉਣੀਆਂ ਜੀ, 2 ਮੱਝਾਂ ਨੇ, ਇੱਕ ਸੂਈ ਹੋਈ ਆ ਮੱਝ, ਇੱਕ ਗੱਭਣ ਜੀ।
ਠੀਕ ਹੈ। ਪਹਿਲੇ ਨੰਬਰ ਵਾਲੀ ਗਾਂ ਬਾਈ ਕਿੰਨੇ ਦਿਨਾਂ ਦੀ ਸੂਈ ਅੱਜ?
ਇਹ ਅੱਜ ਸਵੇਰੇ ਸੂਈ ਹੈ ਜਗਜੀਤ ਵੀਰੇ।
ਠੀਕ ਹੈ।
ਦੂਸਰਾ ਸੂਆ ਸੂਈ ਹੈ ਜੀ। ਪਲੂਣ ਦਾ 18 ਕਿਲੋ ਦੁੱਧ ਦਿੱਤਾ ਹੋਇਆ ਜੀ।
ਠੀਕ ਹੈ।
ਇਸ ਵਾਰ ਉਮੀਦ ਆ ਵੀ 18 ਤੋਂ 20 ਦੇ ਵਿਚਾਲੇ ਬੜੇ ਆਰਾਮਦਾਰੀ ਦੇ ਨਾਲ ਦੇ ਦੂ ਗਰਮੀ ਦੇ ਟਾਈਮ 'ਚ ਜੀ।
ਬੱਚਾ ਕੀ ਦਿੱਤਾ ਹੈ?
ਬੱਚਾ ਨੇ ਬੱਚਾ ਦਿੱਤਾ ਜੀ।
ਕੀ ਰੇਟ ਰਹੂਗਾ ਇਹਦਾ?
ਰੇਟ ਇਹ 75,000 ਰੁਪਏ ਦੀ ਦੇਵਾਂਗੇ ਜੀ ਆਪਾਂ।
ਫੁੱਲ ਹੈ ਦੋਸਤੋ, 75,000 ਦੀ ਮਿਲੂਗੀ। ਸੂਆ ਇਹਦਾ ਦੂਜਾ ਬਾਈ ਦੱਸਦਾ ਤੇ ਅੱਜ ਸੁਬਾਹ ਹੀ ਸੂਈ ਹੈ। ਇਹ ਗਾਵਾਂ ਗਰਮੀ ਘੱਟ ਮਨਾਉਂਦੀਆਂ, ਰੈੱਡ ਕਲਰ ਦੇ ਵਿੱਚ ਹੈ। ਢਾਂਚਾ ਤੁਸੀਂ ਇਹਦਾ ਦੇਖ ਲਓ, ਹਵਾਨਾ ਅੱਗੋਂ ਚੰਗਾ ਹੈ। ਡਿਮਾਂਡ ਰੱਖੀ ਹੈ 75,000, ਮੌਕੇ ਤੇ ਮਾਨਤਾਨ ਆਏ ਭਰਾ ਦਾ ਜ਼ਰੂਰ ਹੋ ਜਾਂਦਾ ਹੁੰਦਾ।
ਥਣ ਬਹੁਤ ਹੱਥੀ ਚਵਾਈ ਵਾਲਾ ਚੰਗਾ ਲੱਗਿਆ ਜੀ, ਬਹੁਤ ਸੋਹਣੀ ਝੋਲੀ ਲੱਗੀ ਹੈ ਜੀ।
ਸੋਹਣਾ ਥਣ ਆ ਦੋਸਤੋ, ਕਿਤੇ ਨਾ ਕਿਤੇ ਥੋੜਾ ਬਹੁਤ ਜਰਸੀ ਨਾਲ ਕ੍ਰਾਸ ਹੋਊਗੀ, ਬਾਕੀ ਢਾਂਚਾ ਤੁਸੀਂ ਇਹਦਾ ਬੇਸ਼ੱਕ ਸਾਹੀਵਾਲ ਚ ਮੰਨ ਲਓ, ਇਹ ਕ੍ਰਾਸ ਬਰੀਡ ਗਾਂ।
ਠੰਡੀ ਸੀਲ ਬਰਫ਼ ਵਰਗੀ ਹੈ ਜੀ।
ਠੀਕ ਹੈ, ਚੰਗੀ ਸੀਲ ਸ਼ਰੀਫ ਹੈ। ਥਣ ਅਗਲੇ ਵੀ ਸੋਹਣੇ ਦਿਸਦੇ ਦੋਸਤੋ, ਪਿਛਲਾ ਥਣ ਵੀ ਬਹੁਤ ਸੋਹਣਾ। 75,000 ਇਹਦਾ ਰੇਟ, ਇਹਨੇ ਵੱਛੇ ਨੂੰ ਜਨਮ ਦਿੱਤਾ। ਪਹਿਲੇ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ, 2 ਨੰਬਰ ਤੇ ਤੁਹਾਨੂੰ ਗੱਭਣ ਦਿਖਾ ਦਿਆਂਗੇ, ਫਿਰ ਇੱਕ ਸੂਈ ਸਵਾਈ ਤੇ ਫਿਰ ਤੁਹਾਨੂੰ ਗੱਭਣ, ਮਤਲਬ 4 ਗਾਵਾਂ ਜਿਹੜੀਆਂ ਉਹ ਸੂਈਆਂ ਵੀਆਂ ਤੇ 2 ਗਾਵਾਂ ਇੱਥੇ ਗੱਭਣ ਖੜੀਆਂ ਜਿਹੜੀਆਂ ਦਿਖਾਉਣੀਆਂ। ਜਸਵਿੰਦਰ ਭਾਈ, 2 ਨੰਬਰ ਤੇ ਜਿਹੜੀ ਗਾਂ,
ਇਹ ਜਗਜੀਤ ਵੀਰੇ ਇਹ ਦੂਸਰਾ ਸੂਆ ਸੂ ਰਹੀ ਹੈ ਜੀ। ਪਲੂਣ ਦਾ 17-18 ਕਿਲੋ ਦੁੱਧ ਹੀ ਇਹਦਾ ਦਿੱਤਾ ਪਿਆ ਜੀ।
ਠੀਕ ਹੈ। ਦਿਨ ਕਿੰਨੇ ਲੈ ਜੂਗੀ?
ਦਿਨ ਇਹ ਲੈਂਦੀ ਹੈ ਜੀ 5-4 ਦਿਨ ਜੀ ਹਜੇ ਬਾਕੀ।
ਠੀਕ ਹੈ ਬਾਈ, ਰੇਟ ਇਹਦਾ ਕੀ ਰਹਿਣਾ?
ਰੇਟ ਇਹ ਆਪਾਂ ਅੱਜ 67,000 ਰੁਪਏ ਦੀ ਦੇ ਦਾਂਗੇ ਜੀ।
ਤੋਰ ਦੀ ਬਾਈ। 67,000 ਦੀ ਦੋਸਤੋ ਅੱਜ ਇਹਦਾ ਰੇਟ ਰੱਖਿਆ।
ਜਾਨ ਪ੍ਰਾਣ ਵਾਲੀ ਬਹੁਤ ਆ ਜੀ, ਬਹੁਤ ਐਕਟਿਵ ਆ ਜੀ ਵੱਛੀ ਜੀ।
ਇਹ ਵੀ ਥੋੜੀ ਬਹੁਤ ਜਰਸੀ ਨਾਲ ਕ੍ਰਾਸ ਹੈ, ਹੈ ਕ੍ਰਾਸ ਬਰੀਡ। ਥਣ ਹੱਥੀਂ ਚੁਆਈ ਵਾਲੇ ਹੈ। ਜਿਹਨੂੰ ਦੇਸੀਆਂ ਦਾ ਸ਼ੌਂਕ ਹੈ, ਇਦਾਂ ਦੀ ਗਾਂ ਦੇ ਥਾਰ ਪਾਰਕਰ ਸੀਮਨ ਲਵਾ ਕੇ ਜਾਂ ਸਾਹੀਵਾਲ ਸੀਮਨ ਲਵਾ ਕੇ ਬੱਚੇ ਲੈ ਸਕਦੇ ਹੋ ਤੁਸੀਂ।
ਥਣ ਥੁਣ ਇਹਦਾ ਵੀ ਬਹੁਤ ਹੱਥੀਂ ਚਵਾਈ ਵਾਲਾ ਜੀ, ਤੇ ਮੌਕੇ ਤੇ ਤਿਆਰ ਤੇ ਵਗੈਰਾ ਬਹੁਤ ਸੋਹਣੀ ਹੁੰਦੀ ਹੈ ਜੀ।
ਥਣ ਬਹੁਤ ਸੋਹਣਾ ਲੱਗਾ। ਥਣ ਤਾਂ ਜਿਹੜਾ ਅਸਲ 'ਚ ਕ੍ਰਾਸ ਪਸ਼ੂ ਆ ਜਾਂਦਾ ਉਹਦਾ ਬਹੁਤਾ ਸੋਹਣਾ ਹੋ ਜਾਂਦਾ। ਸੋ ਇਹ 2 ਨੰਬਰ ਤੇ ਸੀ, ਇਹਦਾ ਰੇਟ 67,000 ਬਾਈ ਨੇ ਰੱਖਿਆ। ਇਹ ਤੋਂ ਬਾਅਦ 'ਚ ਫੇਰ ਇੱਕ ਕ੍ਰਾਸ ਬਰੀਡ ਤੁਹਾਨੂੰ ਦਿਖਾਊਂਗਾ। ਇਹ ਕ੍ਰਾਸ ਬਰੀਡ ਗਾਵਾਂ ਨੋਟ ਕਰਿਓ, ਸਿਆਲਾਂ 'ਚ ਨਹੀਂ, ਗਰਮੀ 'ਚ ਜ਼ਿਆਦਾ ਨਿਕਲਦੀਆਂ।
ਗਰਮੀ ਦੇ ਫੁੱਲ ਮਤਲਬ ਦੀਆਂ ਜੀ ਜਿਹੜੇ ਆਪਾਂ 5-6 ਨਗ ਦਿਖਾਉਣੇ ਆ ਜੀ ਅੱਜ, ਤੇ ਫੈਟ ਵਾਲਾ ਦੁੱਧ ਪਾਉਣਾ ਤੇ ਮੱਝਾਂ ਵਾਲਾ ਕੰਮ ਹੀ ਹੈ ਇੱਕ ਤਰ੍ਹਾਂ ਦਾ।
ਹੂੰ ਹੂੰ ਠੀਕ ਹੈ। ਇਹ ਕਿੰਨੇ ਦਿਨ ਲਊ, ਕਦੋਂ ਕੁ ਦੀ ਸੂਈ ਹੈ ਬਾਈ ਇਹ?
ਇਹ ਵੀ ਅੱਜ ਕੱਲ ਸ਼ਾਮ ਦੀ ਸੂਈ ਹੈ ਜੀ, ਇਹਦੀਆਂ 2 ਚਵਾਈਆਂ ਹੋ ਗਈਆਂ, ਹੁਣ 12-13 ਕਿਲੋ ਬੋਲੇ ਤੋਂ ਖਾਲੀ ਹੁੰਦੀ ਸਟਾਰਟ ਹੈ ਜੀ।
ਠੀਕ ਹੈ। ਬੱਚਾ ਇਹਦੇ ਨਾਲ ਕੀ ਹੈ?
ਬੱਚਾ ਇਹਨੇ ਵੱਛੀ ਨੂੰ ਜਨਮ ਦਿੱਤਾ ਜੀ, ਜਰਸੀ ਦੀ ਨੂੰ ਜੀ, ਕਾਫੀ ਕਲਰ ਦੇ ਵਿੱਚ, ਤੇ ਝੋਲੀ ਝਾਲੀ ਦੀ ਇਹ ਵੀ ਬਹੁਤ ਚੰਗੀ ਹੈ ਜੀ।
ਠੀਕ ਹੈ। ਅੱਛਾ, ਇਹਦਾ ਰੇਟ ਕੀ ਰਹਿਣਾ ਬਾਈ?
ਰੇਟ ਆਪਾਂ ਜੀ ਇਹ ਵੈੜ 78,000 ਰੁਪਏ ਦੀ ਦੇ ਦਾਂਗੇ ਜੀ।
78।
ਹਾਂ ਜੀ, 2 ਘੱਟ 80 ਦੀ।
ਦੋਸਤੋ 2 ਘੱਟ 80 ਤੋਂ ਗਾਂ ਚੰਗੀ ਲੰਬਾਈ ਵਾਲੀ ਹੈ। ਹਵਾਨਾ ਤੁਸੀਂ ਹੁਣ ਦੇਖ ਲਓਗੇ। ਇਹਨੇ ਵੱਛੀ ਨੂੰ ਜਨਮ ਦਿੱਤਾ ਹੈ। ਵੱਛੀ ਇਹਦੀ ਜਰਸੀ 'ਚ ਪੈਂਦੀ ਹੈ, ਤਾਜੀ ਸੂਈ ਵੀ ਇਹ ਗਾਂ ਵੱਛੀ ਵਾਲੀ, ਕਾਫੀ ਕਲਰ ਜਿਹਨੇ ਜਰਸੀ ਵੱਛੀ ਨੂੰ ਜਨਮ ਦਿੱਤਾ ਹੈ। ਆਪ ਇੱਕ
ਕੱਦ ਕਾਠ ਵਾਲੀ ਹੈ ਜੀ, ਵਜਨ ਵਜੂਦ ਵਾਲੀ ਹੈ ਜੀ,
ਵੇਲ ਵੂਲ ਚੰਗੀ ਹੈ ਦੱਸੋ ਗਾਂ ਦੀ, ਉਹ ਤੁਸੀਂ ਇਹਦੀ ਦੇਖ ਸਕਦੇ ਹੋ। ਬਾਕੀ ਆ ਕੇ ਪਾਸ ਕਰ ਲਿਓ ਤੁਸੀਂ। ਗਰਮੀ ਦੇ ਵਿੱਚ ਸੰਘਣਾ ਦੁੱਧ, ਦੂਜੀ ਗੱਲ ਥੋੜਾ ਗਰਮੀ ਘੱਟ ਮਨਾਉਂਦੀਆਂ, ਇਹਦੇ ਕਰਕੇ ਇਹ ਗਾਵਾਂ ਨਿਕਲਦੀਆਂ ਵੀ ਇਸ ਰੁੱਤ 'ਚ ਹੀ ਹੁੰਦੀਆਂ।
ਠੰਡੀ ਸੀਲ ਸੀਲ ਸਲੱਗ ਬਹੁਤ ਆ ਜੀ। ਝੋਲੀ ਝਾਲੀ ਦੀ ਹਜੇ ਆਪਣੀ ਚੋਈ ਹੋਈ ਦੀ ਵੀਡੀਓ ਹੈ ਜੀ ਇਹ ਜਿਹੜੀ ਆਪਾਂ ਬਣਾ ਰਹੇ ਹਾਂ।
ਠੀਕ ਹੈ,
ਬਹੁਤ ਸੋਹਣਾ ਅਡਰ ਬਣਾਇਆ ਸੀ ਤਿਆਰੀ ਦੇ ਟਾਈਮ।
ਸਹੀ। ਸੋ ਮੈਂ ਵੀਡੀਓ 2 ਵਜੇ ਬਣਾ ਰਿਹਾ। ਇੱਕ ਗੱਭਣ ਗਾਂ ਹੋਰ ਦਿਖਾਉਣਾ।
ਇਹ ਜਗਜੀਤ ਵੀਰੇ ਲੈਂਦੀ ਹੈ ਜੀ 5-4 ਦਿਨ, ਹਫਤਾ ਵੀ ਲਿਜਾ ਸਕਦੀ ਹੈ ਜੀ ਚੰਗੀ ਤਿਆਰ ਹੋਈ।
ਇਹਦਾ ਰੇਟ ਕੀ ਰਹੂ, ਕੀ ਰੇਟ ਰਹੂਗਾ ਬਾਈ?
ਰੇਟ ਇਹ ਆਪਾਂ ਅੱਜ 90,000 ਰੁਪਏ ਦੀ ਵੱਛੀ ਦੇ ਦਾਂਗੇ ਜੀ। ਇਹ ਵੀ ਜਰਸੀ ਦੇ ਵਿੱਚ ਆ, ਥਣ ਇਹਦਾ ਵੀ ਹੱਥੀਂ ਚਵਾਈ ਵਾਲਾ, ਠੰਡੀ ਸੀਲ ਇਹ ਵੀ ਬਰਫ਼ ਵਰਗੀ ਹੈ।
ਠੀਕ ਹੈ। ਪੂਛ ਫੜੀ ਬਾਈ ਮਾੜੀ, ਦੱਸੋ ਬੜਾ ਸੋਹਣਾ ਹਵਾਨਾ ਕੱਢੂਗੀ।
ਲੇਵਾ ਦੇਖੋ ਕਾਗਜੀ ਕਾਗਜੀ ਹੈ ਜੀ ਇੱਕ ਤਰ੍ਹਾਂ ਦਾ, ਕਿਵੇਂ ਮਰਜ਼ੀ ਖਿੱਚੀ ਜਾਓ।
ਲਿਆ ਬਾਈ, ਚਾਰੇ ਥਣ ਸੋਹਣੇ ਆ, ਚੰਗੇ ਬੱਚੇ ਜਰਸੀ 'ਚ ਇਹ ਤੋਂ ਲੈ ਸਕਦੇ ਹੋ।
ਉਮੀਦ ਹੈ ਜੀ ਇਹ ਬਹੁਤ ਸੋਹਣੀ ਬਣੂ ਜੀ। ਮਾਲਕਾਂ ਨੇ ਦੱਸਣ ਮੁਤਾਬਕ ਜੀ 22-23 ਕਿਲੋ ਖਰਾ ਦੁੱਧ ਦਿੱਤਾ ਹੋਇਆ ਪਹਿਲੇ ਸੂਏ।
ਠੀਕ ਹੈ। ਚੰਗਾ ਢਾਂਚਾ ਹੈ, ਥਣ ਬਿੱਥੀ ਤੇ ਕੰਨੀਆਂ ਦੇ ਉੱਤੇ ਹੀ ਲੱਗੇ ਆ। ਅਗਲੇ ਥਣਾਂ 'ਚ ਵੀ ਬਿੱਥੀ ਫੁੱਲ, ਚਾਰੇ ਥਣ ਪੂਰੇ ਨਿਖੜਵੇਂ ਨਿਖੜਵੇਂ ਦਿਸਣਗੇ ਤੁਹਾਨੂੰ, ਜਿਹੜਾ ਵੀਰ ਕੋਲ ਆਊਗਾ ਉਹਨੂੰ ਵੀ।
ਹਾਈਟ ਵਗੈਰਾ ਦੀ ਬਹੁਤ ਚੰਗੀ ਹੈ ਜੀ, ਕੋਈ ਛੋਟੀ ਨਾ ਮੰਨੇ ਇਹਨੂੰ।
4 ਨੰਬਰ ਉੱਤੇ ਆ ਦੋਸਤੋ ਇਹ ਗੱਭਣ। ਇਹ ਤੋਂ ਬਾਅਦ ਚ ਦੋ ਹੋਰ ਸੂਈਆਂ ਸਵਾਈਆਂ ਦਿਖਾਊਂਗਾ, ਫਿਰ ਦਿਖਾਊਂਗਾ ਤੁਹਾਨੂੰ ਮੱਝਾਂ, ਕਿਉਂਕਿ ਨਗ ਟੋਟਲ ਜਿਹੜੇ ਇਸ ਵੀਡੀਓ 'ਚ 8 ਦਿਖਾਉਣੇ ਆ, 4 ਤੁਸੀਂ ਦੇਖ ਚੁੱਕੇ ਹੋ। ਰੇਟ ਜਿਹੜੇ ਉਹ ਵੀਡੀਓ 'ਚ ਹੀ ਹੋਣਗੇ ਸਾਰੇ ਪਸ਼ੂਆਂ ਦੇ। ਜਸਵਿੰਦਰ ਭਾਈ, ਇਹ ਤੋਂ ਅੱਗੇ ਜਿਹੜੀ ਗਾਂ?
ਅੱਗੇ ਜਿਹੜੀ ਵਹਿੜ ਹੈ ਜੀ, ਇਹ ਵੀ ਅੱਜ ਸਵੇਰ ਦੀ ਸੂਈ ਹੈ ਜੀ। ਇਹਨੇ ਵੱਛੀ ਨੂੰ ਜਨਮ ਦਿੱਤਾ।
ਠੀਕ ਹੈ।
ਜਰਸੀ ਦੀ ਨੂੰ ਜੀ, ਕਾਫੀ ਕਲਰ ਦੇ ਵਿੱਚ। ਤੇ ਆਪ ਇਹਦੇ ਵਿੱਚ ਐਵੇਂ ਮੰਨ ਲਓ ਵੀ ਵਧੀਆ ਮੱਝ ਜਿੰਨਾ ਵਜਨ ਹੈਗਾ ਜੀ।
ਠੀਕ ਹੈ।
ਤੇ ਦੁੱਧ ਦੀ ਉਮੀਦ ਹੈ ਜੀ ਇਹ ਵੀ 20 ਕਿਲੋ ਤੋਂ ਬਾਹਰ ਦੇ ਦੂ, 20 ਕਿਲੋ ਪਲੂਣ ਦਾ ਖਰਾ ਦਿੱਤਾ ਹੋਇਆ ਜੀ।
ਰੇਟ ਇਹਦਾ ਕੀ ਰਹਿਣਾ?
ਇਹ 75,000 ਰੁਪਏ ਦੀ ਦੇਵਾਂਗੇ ਜੀ ਆਪਾਂ।
ਤੋਰੀਆਂ ਸੋ ਦੁੱਧ ਤੁਹਾਡੀ ਸੇਵਾ ਦਾ, ਤੁਹਾਡੀ ਸਮਝ ਦਾ, ਪਰ 75,000 ਚ ਕਿ ਕ੍ਰਾਸ ਬਰੀਡ ਹੈ ਥੋੜੀ। ਥਣ ਇਹਦੇ ਵੀ ਹੱਥੀਂ ਚਵਾਈ ਵਾਲੇ।
ਠੰਡੀ ਸੀਲ ਬਹੁਤ ਆ ਜੀ, ਬਰਫ਼ ਵਰਗੇ ਨਿਆਣਾ ਪਾਵੇ ਦੀ ਲੋੜ ਹੈਗੀ ਆ ਜੇ ਪਾਉਣਾ ਪਾਲੇ, ਨਹੀਂ ਪਾਉਣਾ ਨਾ ਪਾਵੇ ਜੀ।
ਠੀਕ ਹੈ। ਲੰਬਾਈ ਸੋਹਣੀ ਹੈ,
ਅਜੇ ਬੰਦਾ
ਉੱਚੀ ਲੰਬੀ ਵਹਿੜ ਹੈ, ਕੱਦ ਕਾਠ ਵਾਲੀ ਹੈ, ਥਣ ਵੀ ਸੋਹਣੇ ਆ ਚਾਰੇ।
ਬਹੁਤ ਮੁੱਠੀ ਵਾਲਾ ਥਣ ਲੱਗਿਆ ਜੀ।
ਸੋ ਇਹ ਵੈੜ ਗਾਂ ਤੁਸੀਂ ਦੇਖ ਲਓ, ਜਿਹੜੇ ਪਸ਼ੂ ਤਾਜ਼ੇ ਸੂਏ ਹੁੰਦੇ, ਖਾਸ ਕਰਕੇ ਥੋੜੀਆਂ ਜਿਹੜੀਆਂ ਕ੍ਰਾਸ ਬਰੀਡ ਗਾਵਾਂ, ਇਹ ਬੱਚੇ ਦੀ ਖਿੱਚ ਬਹੁਤ ਕਰਦੀਆਂ ਹੁੰਦੀਆਂ। ਇਹ ਤੋਂ ਬਾਅਦ ਚ ਇੱਕ ਹੋਰ ਵੈੜ ਤੁਹਾਨੂੰ ਸੂਈ ਸਵਾਈ ਦਿਖਾਉਣਾ।
ਜਗੀਰ ਵੀਰ, ਇਹਨੂੰ ਤੀਸਰਾ ਦਿਨ ਆ ਜੀ ਅੱਜ ਸੂਈ ਨੂੰ। ਤੇ 15 ਕਿਲੋ ਤੋਂ ਬੋਲਾ ਬਾਹਰ ਇਸ ਵਾਰ ਇਸ ਹੁਣ ਹਾਜ਼ਰ ਹੈਗਾ ਜੀ ਆਪਣੇ ਕੋਲੇ, ਦੋ ਟਾਈਮ ਕੋਈ ਮਰਜ਼ੀ ਚੋ ਕੇ ਲੈ ਜੇ ਜੀ।
ਰੇਟ ਇਹਦਾ ਬਾਈ?
ਰੇਟ ਇਹ ਆਪਾਂ ਜੀ 75,000 ਰੁਪਏ ਦੀ ਇਹ ਦੇ ਦਾਂਗੇ ਜੀ।
ਠੀਕ ਹੈ।
ਤੇ ਹਾਈਟ ਵਗੈਰਾ ਦੀ ਇਹ ਵੀ ਬਹੁਤ ਚੰਗੀ ਆ, ਬਹੁਤ ਚੰਗਾ ਵਜਨ ਆ ਜੀ।
ਠੀਕ।
ਤੇ ਹੱਥੀ ਚਵਾਈ ਵਾਲਾ ਥਣ ਆ, ਕੱਟ ਵਾਲਾ ਅਡਰ ਲੱਗਿਆ।
ਖੋਲੀ ਬਾਈ। ਸੋ ਦੋਸਤੋ ਸੋਹਣਾ ਹਵਾਨਾ ਦਿਖਾ ਰਹੀ ਹੈ ਤੇ ਵੱਛੇ ਨੂੰ ਜਨਮ ਦਿੱਤਾ ਹੈ। HF ਨਸਲ ਦਾ ਬੱਚਾ ਦੇਖੋ ਕਿੱਡਾ ਸੋਹਣਾ ਇਹਨੇ ਪਾਇਆ ਹੈ। ਕ੍ਰਾਸ ਬਰੀਡ ਇਹ ਵੀ। 75,000 ਇਹਦਾ ਆਪਾਂ।
ਬੱਚਾ ਹੋਊ ਜੀ ਇਹਦਾ, ਬੱਚਾ ਹੋਊ ਘੱਟ ਤੋਂ ਘੱਟ 65 ਤੋਂ 70 ਕਿਲੋ ਦਾ ਜੀ, ਇੰਨਾ ਤਗੜਾ ਬੱਚਾ ਦਿੱਤਾ।
ਬਹੁਤ ਵਜਨ ਵਾਲਾ ਬੱਚਾ ਦਿੱਤਾ, ਕਿਉਂਕਿ ਹਾਈਟ ਆਪਦੀ ਗਾਂ ਦੀ ਚੰਗੀ ਹੈ, ਲੰਬਾਈ ਚੰਗੀ ਹੈ। ਡੇਅਰੀਆਂ ਦੇ ਕੰਮ ਦੀਆਂ ਇਹ ਗਾਵਾਂ, ਸੋ ਜਿਹਨੇ ਡੇਅਰੀਆਂ ਦੇ ਵਿੱਚ ਕਮਰਸ਼ੀਅਲ ਲੈਵਲ ਤੇ ਦੁੱਧ ਦਾ ਕੰਮ ਕਰਨਾ ਹੈ।
ਪੰਜ ਛੇ ਵਹਿੜਾਂ ਦਿਖਾਈਆਂ ਜੀ, ਪੰਜੇ ਪੈਰਾਂ ਪੂਰਾਂ ਦੀਆਂ ਫੁੱਲ ਮਜ਼ਬੂਤ ਨੇ ਜੀ ਆਪਣੀਆਂ ਵਹਿੜਾਂ ਜੀ, ਸਰੀਆਂ ਵਰਗੇ ਪੈਰ ਨੇ।
ਫਾਇਦਾ ਇਹ ਹੋ ਜਾਂਦਾ ਵੀ ਇਹਨਾਂ ਦਾ ਦੁੱਧ ਤੁਸੀਂ ਚੋ ਕੇ ਭਾਵੇਂ ਤੋਕੜਾਂ ਕਰਕੇ ਵੇਚ ਲਿਓ, ਬਾਹਲੀ ਰਕਮ ਨਹੀਂ ਘਟਾਉਂਦੀਆਂ। ਸੋ ਇਹ 6 ਗਾਵਾਂ ਤੁਹਾਨੂੰ ਦਿਖਾਤੀਆਂ। ਇਹਦੋਂ ਅੱਗੇ ਦੋ ਮੱਝਾਂ ਹੈ ਜਿਹੜੀਆਂ ਦਿਖਾਉਣੀਆਂ। ਪਹਿਲੇ ਨੰਬਰ ਤੇ ਗੱਭਣ ਹੈ। ਗੱਭਣ ਦੇ ਵੀ ਜੇ ਆਪਾਂ ਥਣਾਂ ਦੀ ਗੱਲ ਕਰੀਏ ਤਾਂ ਅਗਲਾ ਪਿਛਲਾ ਇੱਕੋ ਜਿਹਾ ਥਣ ਤੁਹਾਨੂੰ ਨਜ਼ਰ ਆਊਗਾ। ਤੋਰ ਕੇ ਤੁਹਾਨੂੰ ਦਿਖਾਊਂਗਾ, ਤੁਸੀਂ ਦੇਖੋ ਥਣ ਦਾ ਸਾਈਜ਼ ਬਹੁਤ ਸੋਹਣਾ, ਅਗਾੜੀ ਚੰਗੀ ਦਿੰਦੀ ਹੈ। ਬਈ ਕਿੰਨੇ ਕੁ ਦਿਨ ਲਊ ਸੂਣ ਚ ਤੇ ਕੀ ਰੇਟ ਰਹੂਗਾ?
ਇਹ ਮਾਲਕਾਂ ਦੇ ਦੱਸਣ ਅਨੁਸਾਰ ਜੀ ਇਹਦੇ ਹਜੇ 5 ਦਿਨ ਬਾਕੀ ਪਏ ਆ ਜੀ ਪੂਰੇ ਹੋਣ ਦੇ ਵਿੱਚ।
ਠੀਕ ਹੈ, ਠੀਕ ਹੈ।
ਤੇ ਇਹਦਾ 14 ਕਿਲੋ ਦੁੱਧ ਦਿੱਤਾ ਹੋਇਆ ਜੀ ਬੜੇ ਆਰਾਮਦਾਰੀ ਦੇ ਨਾਲ। ਝੋਲੀ ਝਾਲੀ ਦੀ ਬਹੁਤ ਚੰਗੀ ਆ, ਹਫਤਾ ਲੈ ਜੇ ਤਾਂ ਬਹੁਤ ਚੰਗੀ ਗੱਲ ਆ।
ਰੇਟ ਇਹਦਾ ਕੀ ਰਹੂਗਾ ਬਾਈ?
ਰੇਟ ਇਹ ਆਪਾਂ 1,30,000 ਰੁਪਏ ਦੀ ਦੇਵਾਂਗੇ ਜੀ।
ਖੋਲੀ।
ਤੇ ਦੂਹਰਾ ਥਣ ਲੱਗਿਆ ਜੀ।
1.30 ਚ ਚੰਗਾ ਨਰੋਆ ਥਣ ਹੈ ਦੋਸਤੋ, ਦੂਹਰਾ ਥਣ ਮਤਲਬ ਸੋਹਣਾ ਸਾਈਜ਼।
ਥਣ ਦਾ ਮੋਟਾ ਥਣ,
ਸਿੰਗੀ ਸੁੰਗੀ ਦੀ ਵੀ ਬਹੁਤ ਸੋਹਣੀ ਹੈ ਜੀ, ਗੋਲ ਸਿੰਗਾ।
1,30,000 ਚ ਇਹ ਮੱਝ ਮਿਲੂਗੀ। ਤੇ ਮੱਝਾਂ ਨਿਕਲਦੀਆਂ ਹੀ ਘੱਟ ਹੈ, ਗਿਣਤੀ ਘੱਟ ਹੈ ਮੱਝਾਂ ਦੀ। ਜਿਹਨੇ ਮੱਝ ਖਰੀਦਣੀ ਹੈ ਉਹਦੇ ਵਾਸਤੇ ਇੱਕ ਵਧੀਆ ਮੱਝ ਆ ਕੇ ਦੇਖਿਓ ਤੁਸੀਂ। ਹਜੇ ਫੁੱਲ ਢਿੱਲ ਪਈ ਆ ਹਵਾਨੇ ਦੇ ਵਿੱਚ।
5-6 ਦਿਨ ਬੜੇ ਆਰਾਮਦਾਰੀ ਦੇ ਨਾਲ ਲੈ ਜਾਓ ਜੀ।
ਠੀਕ ਹੈ, ਲਿਆਈ ਬਈ। ਸੋ ਜੇ 5-6 ਦਿਨ ਦੋਸਤੋ ਇਹ ਸੂੰਦੀ ਨਹੀਂ। ਖੈਰ ਹੁਣ ਮੌਸਮ ਵੀ ਕੁਛ ਰੁਖ ਬਦਲਿਆ ਅੱਜ ਦਾ, ਥੋੜੇ ਬੱਦਲ ਹੋਣ ਨਾਲ ਕੁਛ ਮੀਂਹ ਵੀ ਕੁਛ ਥਾਵਾਂ ਤੇ ਕਣੀਆਂ ਛਿੱਟੇ ਪਏ ਆ। ਹੋ ਸਕਦਾ ਵੀ ਮੌਸਮ ਠੰਡਾ ਰਹੇ, ਫਿਰ 4 ਦਿਨ ਪਸ਼ੂ ਵੱਧ ਵੀ ਲੈ ਸਕਦਾ। ਪਰ ਇਹ ਵੀ ਕਲੀਅਰ ਆ ਵੀ ਜਦੋਂ ਸੂਣ ਲੱਗੀ ਉਦੋਂ ਹਵਾਨਾ ਪੂਰਾ ਟਾਈਟ ਕਰ ਜੂਗੀ, ਕਿਉਂਕਿ ਮੱਝ ਹੈ ਚਾਹੇ ਗਾਂ, ਹਵਾਨਾ ਭਰ ਕੇ ਹੀ ਸੂੰਦੀ ਹੈ। 1,30,000 ਇਹਦਾ ਰੇਟ ਹੈ ਜਿਹੜਾ ਅੱਜ ਦਾ ਮੁੱਲ ਇਹਦਾ ਬਾਈ ਹੋਰਾਂ ਨੇ ਰੱਖਿਆ।
ਰੰਗ ਰੁੰਗ ਦੀ ਬਹੁਤ ਜੈਡ ਬਲੈਕ ਹੈ ਜੀ, ਬਹੁਤ ਤੇਜ਼ ਆ ਰੰਗ ਦੀ।
ਇੱਕ ਸੂਈ ਸਵਾਈ ਮੱਝ ਤੁਹਾਨੂੰ ਦਿਖਾਉਣੀ ਹੈ। ਕਿੰਨੇ ਦਿਨ ਹੋ ਗਏ?
ਬਾਈ ਜੀ ਇਹਦਾ ਮੰਨ ਕੇ ਚਲੋ 8 ਕੁ ਦਿਨਾਂ ਦਾ ਸੂਆ ਹੈਗਾ ਜੀ। ਤੇ ਹੁਣ 12 ਕਿਲੋ ਦੁੱਧ ਆਪਣੇ ਘਰੇ ਦੋ ਟਾਈਮ ਕੋਈ ਮਾਪ ਕੇ ਲੈ ਜੇ ਜੀ।
ਬੱਚਾ ਕੀ ਹੈ ਇਹਦੇ ਨਾਲ?
ਬੱਚਾ ਇਹਨੇ ਕੱਟੀ ਦਿੱਤੀ ਹੈ ਜੀ, ਕੱਟੀ ਬਹੁਤ ਚੰਗੀ ਹੈ ਜੀ, ਪਲੀ ਹੋਈ ਆ, ਪਿੱਠ ਪੁੱਠ ਦੀ ਬਹੁਤ ਚੰਗੀ ਹੈ ਕੱਟੀ।
ਰੇਟ ਕੀ ਰਹਿਣਾ ਇਹਦਾ ਜਸਵਿੰਦਰ ਬਾਈ?
ਰੇਟ ਇਹ 1.25 ਲੱਖ ਰੁਪਏ ਦੀ ਦੇ ਦਾਂਗੇ ਜੀ ਆਪਾਂ।
ਲਿਆ ਬਈ, 1,25,000 ਚ ਦੋਸਤੋ 12 ਕਿਲੋ ਦੁੱਧ ਹਫਤੇ ਕੁ ਦੀ ਸੂਈ ਥੱਲੇ ਹੈਗਾ।
ਢਾਂਚੇ ਦੀ ਬਹੁਤ ਉੱਪਰੋਂ ਚੜਾਈ ਚੜੂਈ ਦੀ ਚੰਗੀ ਹੈ ਜੀ ਇਹ।
ਹਾਈਟ ਲੈਂਥ ਫੁੱਲ ਆ। 1.25 ਲੱਖ ਰੁਪਇਆ ਇਹਦਾ ਰੇਟ ਹੈ, ਇਹਦੇ ਨਾਲ ਬੱਚਾ ਕੱਟੀ। ਲਿਆ।
ਕੜਕੁੜ ਚੱਲ ਕੇ ਜੀ ਆਪਾਂ ਨੂੰ ਐ ਹੈਗਾ ਵੀ 2 ਕਿਲੋ ਵਧਣ ਦੀ ਦੁੱਧ ਦੀ ਹੋਰ ਉਮੀਦ ਹੈਗੀ ਹੈ ਜੀ, ਵੀ 14 13 14 ਕਿਲੋ ਦੁੱਧ ਤੋਂ ਮਰਦੀ ਨਹੀਂ ਹੈਗੀ ਜੀ।
ਠੀਕ ਹੈ।
ਖੜ ਜਾ ਪੁੱਤ।
ਸੋ ਇਹ ਮੱਝ ਦੋਸਤੋ ਤਾਜੀ ਸੂਈ ਵੀ। ਸੋ ਇਹ ਅੱਜ ਦੀ ਵੀਡੀਓ ਦੇ ਨਗ ਸੀਗੇ ਜਿਹੜੇ ਵਿਕਾਊ ਸੀ ਬਾਈ ਹੋਰਾਂ ਕੋਲ, ਤੇ ਰੂਟੀਨ 'ਚ ਹੀ ਪਸ਼ੂ ਹੁੰਦੇ ਜਿਵੇਂ ਮੈਂ ਪਹਿਲਾਂ ਦੱਸਿਆ ਸੀਗਾ। ਬਾਕੀ ਤੁਹਾਡਾ ਕੰਮ ਹੈ ਜਿਹੜਾ ਪਸ਼ੂ ਤੁਹਾਨੂੰ ਜੱਚਦਾ ਉਹਦੀ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਧੰਨਵਾਦ।